ਜਿੱਦਾਂ ਤੁਹਾਨੂੰ ਪਤਾ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਅ, ਇੱਕ ਨਸ਼ਿਆਂ ਖਿਲਾਫ ਮੁਹਿੰਮ ਜਿਹੜੀ ਆ ਉਹ ਚੱਲ ਰਹੀ ਆ, ਯੁੱਧ ਨਸ਼ਿਆਂ ਵਿਰੁੱਧ। ਉਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਸ ਸਾਡੇ ਮਾਨਯੋਗ ਡੀਜੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ, ਅ, ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਤੇ ਉਹਨਾਂ ਦੀ ਅ, ਦੇਖ ਰੇਖ ਤੇ ਉਹਨਾਂ ਦੀ ਗਾਈਡਲਾਈਨ ਥੱਲੇ ਅੱਜ ਡੀਐਸਪੀ ਰਾਜਾ ਸਾਂਸੀ ਇੰਦਰਜੀਤ ਸਿੰਘ ਤੇ ਉਹਨਾਂ ਦੇ ਐਸਐਚਓ ਅੱਗੇ ਲੋਪੋਕੇ ਹਿਮਾਂਸ਼ੂ ਭਗਤ ਜੀ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹਦੇ ਤਹਿਤ ਇੱਕ ਸਮਗਲਰ ਜਿਹੜਾ ਹੈਗਾ ਕਾਬੂ ਕੀਤਾ ਗਿਆ, ਜਿਹਦੇ ਕੋਲੋਂ ਚਾਰ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਆ। ਤੇ ਸਮਗਲਰ ਦਾ ਜਿਹੜਾ ਨਾਂ ਹੈਗਾ ਹਰਪ੍ਰੀਤ ਸਿੰਘ ਉਰਫ ਲਵ, ਪੁੱਤਰ ਸ਼ਮਸ਼ੇਰ ਸਿੰਘ, ਵਾਸੀ ਪਿੰਡ ਸ਼ਹੂਰਾ, ਪੀਐਸ ਲੋਪੋਕੇ ਦਾ ਰਹਿਣ ਵਾਲਾ ਇਹ। ਇਹਦੇ ਕੋਲੋਂ ਇਹ ਸਾਢੇ ਚਾਰ ਕਿਲੋ ਹੈਰੋਇਨ ਬਰਾਮਦਗੀ ਕਰਕੇ ਮੁਕੱਦਮਾ ਨੰਬਰ ਅ, ਜਿਹੜਾ ਹੈਗਾ ਉਨੱਤੀ ਇੱਕੀ ਤਿੰਨ ਪੱਚੀ ਨੂੰ ਜਿਹੜਾ ਹੈਗਾ ਐਨਡੀਪੀਐਸ ਸੈਕਸ਼ਨ ਤਹਿਤ ਦਰਜ ਕਰਕੇ ਇਹਦਾ ਮਾਨਯੋਗ ਕੋਰਟ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ। ਔਰ ਲੈਣ ਤੋਂ ਬਾਅਦ ਇਹ ਬੰਦੇ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਕੀ ਹੈਗੇ ਆ, ਉਹਨਾਂ ਬਾਰੇ ਜਿਹੜਾ ਹੈਗਾ ਉਹ ਬਿਲਕੁਲ ਅ, ਘੋਖ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਔਰ ਇੱਥੇ ਤੁਹਾਨੂੰ ਇਹ ਵੀ ਦੱਸਦਾ ਵੀ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਆ, ਉਹਦੇ ਲੜੀ ਦੇ ਵਿੱਚ ਇਸੇ ਹੀ ਇਹ ਇਹ ਜਿਹੜਾ ਲਵਪ੍ਰੀਤ ਸਿੰਘ ਫੜਿਆ ਹੈਗਾ, ਇਹ ਬਿਲਕੁਲ ਤੁਹਾਨੂੰ ਦੱਸਦਾ ਵੀ ਇਹਦੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ। ਇਹ ਫਰੈਸ਼ ਬੰਦਾ ਹੈਗਾ ਜਿਹੜਾ ਨਵਾਂ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਇਹਨੇ, ਵੀ ਜਿਹੜੇ ਨਵੇਂ ਬੱਚੇ ਜਿਹੜੇ ਹੈਗੇ ਆ ਕਿੱਦਾਂ ਅ, ਪੈਸੇ ਦੇ ਲਾਲਚ ਪਿੱਛੇ ਜਿਹੜੇ ਹੈਗੇ ਆ ਇਹ ਕੰਮ ਸ਼ੁਰੂ ਕਰਦੇ ਆ। ਔਰ ਮੈਂ ਸਮਝਦਾ ਵੀ ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਆ ਜਿਹੜਾ ਇਹਨੂੰ ਚਾਰ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਨਾਲ ਫੜਿਆ ਗਿਆ।
ਕਿੰਨੀ ਏਜ ਦਾ ਸਰ ਇਹਦੀ ਏਜ ਜੀ?
ਉਮਰ ਕਿੰਨੀ ਹੈ? ਬਾਈ ਸਾਲ।
ਸਰ, ਲਿੰਕ ਕਿੱਥੋਂ ਸੀ ਇਹਨਾਂ ਦੇ, ਕਿਹਨਾਂ ਦੇ ਨਾਲ ਲਿੰਕ ਜੁੜੇ ਸੀਗੇ ਕੋਈ?
ਤੇ ਉਹ ਤੁਹਾਨੂੰ ਦੱਸਿਆ ਨਾ ਜੀ, ਜਿੱਦਾਂ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਔਰ ਇਹਨੂੰ ਪੇਸ਼ ਕਰਕੇ ਵੀ ਇਹਦੇ ਕਰਕੇ ਹੈਰੋਇਨ ਇਹਨੇ ਪਾਕਿਸਤਾਨ ਤੋਂ ਹੀ ਮੰਗਾਈ ਹੈਗੀ ਆ, ਵੀ ਇਹਦੇ ਪਾਕਿਸਤਾਨ ਸਮਗਲਰ ਨਾਲ ਲਿੰਕ ਕਿੰਨੇ ਬਣਾਏ, ਇਹ ਤੋਂ ਪਹਿਲਾਂ ਇਹ ਕਿੰਨੀ ਹੈਰੋਇਨ ਮੰਗਾ ਚੁੱਕਿਆ ਤੇ ਕਿਹਨੂੰ ਦੇ ਚੁੱਕਿਆ। ਮੈਂ ਜਿੱਦਾਂ ਤੁਹਾਨੂੰ ਦੱਸਿਆ ਹੈਗਾ, ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ।
ਪਰ ਸ਼ੂਰਾ ਪਿੰਡ ਖੇਤਾਂ ਦੇ ਨਾਲ ਹੈ, ਇਹਨੇ ਅਹ, ਕਿਸ ਤਰੀਕੇ ਨਾਲ ਮੰਗਾਈ ਆ? ਡਰੋਨ ਥਰੂ ਆਈ ਹੈ, ਕਿਸ ਤਰੀਕੇ ਨਾਲ?
ਡਰੋਨ ਥਰੂ ਆਈ ਹੈ ਜੀ, ਡਰੋਨ ਥਰੂ ਹੀ ਆਈ ਆ, ਪਾਰੋਂ ਮੰਗਾਈ ਹੈਗੀ ਆ। ਔਰ ਇਸ ਕਰਕੇ ਇਹਦੀ ਜਿਹੜੀ ਅ, ਇਹਦੇ ਟੈਕਨੀਕਲ ਐਨਾਲਿਸਿਸ, ਜਿਹੜੇ ਫੋਨ ਫਾਨ, ਉਹ ਵੀ ਅਸੀਂ ਸਾਰੇ ਜਿਹੜੇ ਆ ਉਹ ਚੈੱਕ ਕਰ ਰਹੇ ਹਾਂ।
ਸਰ, ਤਸਕਰੀ ਦੇ ਇਲਾਵਾ ਕਿਹੜਾ ਹੋਰ ਕੋਈ ਕਾਰੋਬਾਰ ਕਰਦਾ ਸੀ?
ਜੀ, ਖੇਤੀਬਾੜੀ ਕਰਦਾ ਜੀ ਇਹ, ਹੋਰ ਕੋਈ ਕਾਰੋਬਾਰ ਨਹੀਂ ਕਰਦਾ ਹੈ, ਖੇਤੀਬਾੜੀ ਕਰਦਾ।
ਪਰ ਇੱਥੇ ਪੰਜਾਬ ਦੇ ਵਿੱਚ ਜਾਂ ਹੋਰ ਭਾਰਤ ਦੇ ਵਿੱਚ ਕਿਸੇ ਨਾਲ ਲਿੰਕ ਹੈਗੇ ਸੀ ਇਹਨਾਂ ਦੇ ਜੀ?
ਨਹੀਂ, ਉਹ ਤੁਹਾਨੂੰ ਦੱਸਿਆ ਨਾ ਜੀ, ਅਜੇ ਅ, ਇਹਦਾ ਫੋਨ ਐਨਾਲਿਸਿਸ ਕਰ ਰਹੇ ਹਾਂ, ਉਹ ਪਤਾ ਕਰਾਂਗੇ ਫੋਨ ਐਨਾਲਿਸਿਸ ਦੇ ਥਰੂ ਵੀ ਇਹਦੇ ਕਿਹਦੇ ਕਿਹਦੇ ਲਿੰਕ ਸੀਗੇ, ਵੀ ਨਾਲੇ ਇੰਟਰੋਗੇਸ਼ਨ ਜਿਹੜੀ ਹੈਗੀ ਆ ਉਹ ਹੁਣ ਅਜੇ ਰਿਮਾਂਡ ਤੋਂ ਬਾਅਦ ਸ਼ੁਰੂ ਹੋਊਗੀ, ਵੀ ਇਹਦੇ ਲਿੰਕ ਜਿਹੜੇ ਆ ਕਿੱਥੇ ਕਿੱਥੇ ਪਾਕਿਸਤਾਨ ਸੀਗੇ ਤੇ ਕਿੱਥੇ ਕਿੱਥੇ ਇੱਥੇ ਸੀਗੇ ਤੇ ਇਹ ਤੋਂ ਪਹਿਲਾਂ ਕਿੰਨੇ ਤੱਕ ਅ, ਇਹ ਗੇੜੇ ਲਾ ਚੁੱਕਿਆ ਹੈਗਾ। Thank you ਜੀ।